ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਸ਼ਾਮ ਦਾ ਟਾਈਮ ਹੈ, ਸ਼ਾਮ ਦੇ 6 ਵੱਜ ਚੁੱਕੇ ਆ ਤੇ ਮੈਂ ਆਪਣੀ ਯੋਗਾ ਕਲਾਸ ਲਾ ਕੇ ਘਰ ਆ ਚੁੱਕੀ ਆ। ਦਿਨ ਵਿੱਚ ਤਾਂ ਹੁਣ ਕਾਫੀ ਧੁੱਪ ਹੋ ਜਾਂਦੀ ਹੈ ਤੇ ਸ਼ਾਮ ਨੂੰ ਤੇ ਸਵੇਰੇ ਤਾਂ ਪਰ ਕਾਫੀ ਜ਼ਿਆਦਾ ਠੰਡ ਹੁੰਦੀ ਹੈ, ਪਰ ਯੋਗਾ ਵਗੈਰਾ ਕਰਦਿਆਂ ਤਾਂ ਪਸੀਨਾ ਆ ਜਾਂਦਾ ਹੈ। ਘਰੇ ਤਾਂ ਚਲੋ ਅੰਦਰਾਂ ਕਮਰਿਆਂ 'ਚ ਇੰਨਾ ਪਤਾ ਨਹੀਂ ਲੱਗਦਾ, ਪਰ ਜੇ ਜਾਂਦੇ ਜਾਂ ਠੰਡ ਲੱਗਦੀ ਹੈ, ਪਰ ਜੇ ਯੋਗਾ ਕਰਨਾ ਸ਼ੁਰੂ ਕਰ ਦਿੰਦੇ ਉੱਥੇ ਫਿਰ ਗਰਮੀ ਪਸੀਨਾ ਆ ਜਾਂਦਾ ਇੱਕ ਵਾਰੀ ਤੇ ਵਧੀਆ ਵਧੀਆ ਲੱਗਦਾ, ਮਤਲਬ ਕਿ ਹਲਕਾ ਜਿਹਾ ਫੀਲ ਹੁੰਦਾ ਯੋਗਾ ਕਰਨ ਤੋਂ ਬਾਅਦ। ਤੇ 9:30 ਹੋ ਚੁੱਕਿਆ ਜੀ ਤੇ ਮੈਂ ਕੰਮ ਕੰਪਲੀਟ ਕਰਕੇ ਪੀਣ ਲੱਗੀ ਹਾਂ ਜੀ ਚਾਹ। ਤੇ ਅੱਜ ਮੈਂ ਕੱਟੇ ਇੱਧਰ ਨਿੰਬੂ, ਵੈਸੇ ਮੈਂ ਮੋਟੇ ਮੋਟੇ ਕੱਟੇ ਆ, ਫਸਟ ਟਾਈਮ ਅਚਾਰ ਪਾ ਕੇ ਦੇਖਣਾ ਨਿੰਬੂ ਦਾ। ਸਵੇਰੇ ਸਵੇਰੇ ਤਾਂ ਹੋ ਰਹੀ ਸੀਗੀ ਬਾਰਿਸ਼, ਪਰ ਹੁਣ ਪੈ ਗਈ ਧੁੰਦ, ਪਤਾ ਨਹੀਂ ਕਿਆ ਚੱਕਰ ਪਿਆ ਇਹ ਧੁੰਦ ਵਾਲਾ। ਮੈਂ ਲੈਣਾ ਹੈ ਜੀ ਅਜਵੈਣ। ਆਹ ਅਜਵੈਣ ਦਾ ਬੂਟਾ ਹੈ, ਵੈਸੇ ਹੋਰ ਕੰਟਰੀ 'ਚ ਤਾਂ ਇਹਨੂੰ ਪੁਦੀਨਾ ਕਹਿੰਦੇ ਆ, ਪਤਾ ਨਹੀਂ ਕਿਹੜੀ ਕੰਟਰੀ 'ਚ, ਪਰ ਅਸੀਂ ਤਾਂ ਇੱਥੇ ਜਿਹੜੀ ਖੁਸ਼ਬੂ ਹੈ ਅਜਵੈਣ ਵਰਗੀ ਆਉਂਦੀ ਹੈ, ਤਾਂ ਕਰਕੇ ਮੈਂ ਤਾਂ ਇਹਨੂੰ ਚਾਹ 'ਚ ਪਾਉਂਦੀ ਹਾਂ। ਇੱਕ ਅਜਵੈਣ ਇਹ ਪੱਤਾ ਤੇ ਇੱਕ ਆਪਾਂ ਪਾਉਂਗੇ ਇਹਦੇ 'ਚ ਤੁਲਸੀ। ਚਾਹ 'ਚ ਤੁਲਸੀ, ਅਜਵੈਣ ਦੀ, ਅਦਰਕ ਪਾ ਕੇ ਤੇ ਬਣਾਉਂਗੀ ਚਾਹ। ਹੋ ਚੁੱਕੇ ਆ ਤੇ ਹੁਣ ਇਹਦੇ ਪਾਉਂਦੇ ਆ ਪਾਣੀ 'ਚ ਤੇ ਚਾਹ ਵਿੱਚ ਉਬਾਲਦੇ ਆ। ਜਿਹੜੀ ਆ ਉਹ ਸ਼ੁੱਧੀ ਬਣ ਜਾਂਦੀ ਆ। ਪਿੱਛੇ ਬਣ ਰਹੀ ਹੈ ਜੀ ਇੱਕ ਰੋਟੀ, ਬੇਸਣ ਤੇ ਬੇਸਣ ਵਿੱਚ ਇਹਦੇ ਤੇ ਓਟਸ ਹੈ, ਉਹਦੀ ਰੋਟੀ ਬਿਨਾਂ ਘੀ ਤੋਂ ਹੀ ਥੋੜ੍ਹੀ ਰਾੜ ਕੇ ਹਾਰਡ ਜਿਹੀ ਕਰਕੇ ਖਾ ਲੈਣੀ ਆ ਸਬਜ਼ੀ ਤੇ ਚਾਹ ਨਾਲ। ਤੇ ਆਪਣੇ ਨਾ ਬਹੁਤ ਜ਼ਿਆਦਾ ਚਾਹ ਪੀ ਜਾਂਦੀ ਹੈ ਪੰਜਾਬ ਵਿੱਚ, ਸਾਡੇ ਤਾਂ ਜ਼ਿਆਦਾ ਹੀ ਪੀਤੀ ਜਾਂਦੀ ਹੈ। ਜਿੱਦਾਂ ਹੁਣ ਠੰਡਾਂ ਹੈ ਤਾਂ ਪਹਿਲਾਂ ਤਾਂ ਸਵੇਰੇ ਸਵੇਰੇ ਚਾਹ ਬਣ ਜਾਣੀ, ਉੱਠਣ ਤੇ ਸਾਰੇ ਸਾਰੇ ਚਾਹ ਪੀਂਦੇ ਆ। ਤੇ ਉਸ ਤੋਂ ਬਾਅਦ ਫਿਰ ਜਦ ਕੰਮ ਕੁੰਮ ਕੰਪਲੀਟ ਕਰ ਲੈਣਾ ਫਿਰ ਚਾਹ, ਫਿਰ 10-11 ਵਜੇ ਚਾਹ, ਫਿਰ ਸ਼ਾਮ ਦੀ 4-5 ਵਜੇ ਚਾਹ, ਫਿਰ ਜੇ ਕੋਈ ਆ ਗਿਆ ਤਾਂ ਚਾਹ। ਸਰਦੀਆਂ 'ਚ ਵੈਸੇ ਇਹ ਚਾਹ ਤਾਂ ਜਿਹੜੀ ਹੈ ਇਹ ਮੇਨ ਖੁਰਾਕ ਹੈ ਪੰਜਾਬੀਆਂ ਦੀ। ਚਾਹ 'ਚ ਮੈਂ ਦੁੱਧ ਪਾ ਚੁੱਕੀ ਹਾਂ ਜੀ ਤੇ ਹੁਣ ਇਹ ਕੜੂੰਗੀ। ਜਦ ਤੱਕ ਐਨ ਵਧੀਆ ਕੜ ਕੜ ਕੇ ਲਾਲ ਨਹੀਂ ਹੁੰਦੀ ਨਾ, ਜਦ ਤੱਕ ਚਾਹ ਪੀਣ ਦਾ ਨਜ਼ਾਰਾ ਨਹੀਂ ਆਉਂਦਾ। ਮੈਨੂੰ ਐਨ ਕਾੜੂੰਗੀ ਪਹਿਲਾਂ ਮੈਂ 5 ਕੁ ਮਿੰਟ ਤਾਂ ਤਕਰੀਬਨ ਮੈਂ ਕੱਢਦੀ ਹਾਂ ਚਾਹ ਨੂੰ, ਜਿੱਦਾਂ ਬਣ ਚੁੱਕੀ ਹੈ। ਤੇ ਹੁਣ ਕਾੜ, ਵੈਸੇ ਤਾਂ ਜਿਹੜਾ ਸਾਡਾ ਮਤਲਬ ਕਿ ਹੈਲਥ ਲਈ ਜ਼ਿਆਦਾ ਦੁੱਧ ਤੇ ਮਿੱਠਾ ਜਿਹੜਾ ਕਾੜਿਆ ਵਾ ਉਹ ਨੁਕਸਾਨ ਕਰਦਾ, ਪਰ ਕਿਆ ਕਰੀਏ ਜੀ, ਇਹ ਤੇ ਅੱਗੇ ਆ ਕੇ ਮਜਬੂਰ ਹੋ ਜਾਂਦੇ ਚਾਹ ਅੱਗੇ। ਬਾਕੀ ਤਾਂ ਸਾਰੇ ਕਾਸੀ 'ਚ ਅਸੀਂ ਕੰਪਰੋਮਾਈਜ਼ ਕਰ ਲੈਂਦੇ ਆ ਵੀ ਜਿੱਦਾਂ ਵੈਸੇ ਮਠਿਆਈ ਨਹੀਂ ਖਾਣੀ, ਮਿੱਠਾ ਘੱਟ ਖਾਣਾ, ਉਹ ਅਸੀਂ ਕਰ ਲੈਂਦੇ, ਪਰ ਚਾਹ ਨਹੀਂ ਛੱਡੀ ਜਾਂਦੀ। ਤੇ ਬਾਕੀ ਚਾਹ ਦਾ ਇੱਕ ਹੋਰ ਹੈ ਜੀ ਸਿਸਟਮ, ਅਸੀਂ ਜਿਹੜੀ ਚਾਹ 'ਚ ਜੀ ਚੀਨੀ ਨਹੀਂ ਯੂਜ਼ ਕਰਦੇ ਵਾਈਟ ਵਾਲੀ, ਅਸੀਂ ਕਰਦੇ ਜੀ ਸ਼ੱਕਰ ਯੂਜ਼। ਉਹ ਥੋੜ੍ਹੀ ਜਾਣੀ ਕਿ ਆਪਣੇ ਮਨ ਨੂੰ ਸਮਝਾਇਆ ਜਾਂਦਾ ਵੀ ਇਹ ਚੀਨੀ ਨਾਲੋਂ ਤਾਂ ਹੈਲਦੀ ਹੈ, ਪਰ ਹੈ ਤਾਂ ਚਲੋ ਉਹ ਵੀ ਮਿੱਠਾ ਹੀ ਹੈ, ਪਰ ਅਸੀਂ ਆਪਣੇ ਮਨ ਨੂੰ ਇਹ ਤਸੱਲੀ ਦੇ ਰਹੇ ਆ ਵੀ ਚੀਨੀ ਨਾਲੋਂ ਚਲੋ ਹੈਲਦੀ ਹੈ ਇਹ।